ਮੈਂ ਅ, ਸਾਰਿਆਂ ਨੂੰ ਬੇਨਤੀ ਕਰਨਾ ਚਾਹਾਂਗਾ, ਖਾਸ ਕਰ ਬਠਿੰਡਾ ਵਾਸੀਆਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਸਾਨੂੰ ਇਹ ਲੱਗਦਾ ਹੈ ਕਿ ਜੇ ਕੋਈ ਮੈਂ ਵੀ ਜਾਵਾਂ ਤਾਂ ਅ, ਸਾਨੂੰ ਵੀ ਜੇ ਕੋਈ ਕਹੀਂ ਦਿਖ ਜਾਏ ਤਾਂ ਮੇਰਾ ਬੱਚਾ ਨਾਲ ਹੋਏਗਾ, ਉਹ ਵੀ ਇਹ ਕਹਿੰਦਾ ਕਿ ਤੁਸੀਂ ਪਾਪਾ ਮੰਮੀ ਤੁਸੀਂ ਇਹਦੀ ਹੈਲਪ ਕਰ ਦਿਓ, ਪੰਜ ਰੁਪਿਆ ਦਸ ਰੁਪਿਆ ਦੇ ਦਿਓ। ਤੇ ਆਪਾਂ ਕਦੀ ਕਈ ਵਾਰੀ ਜਿਹੜਾ ਹੈਗਾ ਸਿੰਪੈਥੀ ਦੇ ਤੌਰ ਤੇ, ਤਰਸ ਦੇ ਆਧਾਰ ਤੇ ਕਿ ਜੀ ਕੰਪੈਸ਼ਨ, ਇੱਕ ਇੱਕ ਐਮਪੈਥੀ ਫੀਲ ਹੁੰਦੀ ਹੈ ਕਿ ਜੀ ਬੰਦਾ ਇਸ ਤਰੀਕੇ ਨਾਲ ਇੰਨਾ ਛੋਟਾ ਬੱਚਾ ਬਗੈਰ ਚੱਪਲ ਕੇ, ਬਗੈਰ ਜੁੱਤੇ ਕੇ। ਪਰ ਜੇ ਤੁਸੀਂ ਉਹਨਾਂ ਨੂੰ ਚੱਪਲ ਜੁੱਤਾ ਦੇ ਵੀ ਦੋਗੇ ਤਾਂ ਤੁਸੀਂ ਦੇਖੋਗੇ ਕਿ ਉਹ ਅਗਲੇ ਇੱਕ ਘੰਟੇ ਵਿੱਚ ਉਹ ਚੱਪਲ ਜੁੱਤਾ ਵੀ ਗਾਇਬ ਹੋ ਜਾਂਦਾ ਹੈ। ਉਹ ਫਿਰ ਤੋਂ ਉਸੀ ਅ, ਪ੍ਰਕਾਰ ਦੇ ਨਾਲ ਤੁਹਾਡੇ ਕੋਲ ਸਾਹਮਣੇ ਆ ਜਾਏਗਾ, ਕਿਉਂਕਿ ਇੱਕ ਭਿੱਖ ਮੰਗਣ ਦਾ ਜਿਹੜਾ ਇੱਕ ਬੇਸਿਕ ਜਿਹੜਾ ਅ, ਤਰੀਕਾ ਹੈ, ਉਹ ਯਹੀ ਹੈ ਕਿ ਦੂਜੇ ਬੰਦੇ ਦੇ ਦਿਲ ਵਿੱਚ ਤੁਸੀਂ ਅਸਰ ਕਰੋ, ਉਹਦੀ ਰਹਿਮਦਿਲੀ ਜਿਹੜਾ ਹੈਗਾ ਉਹ ਉਭਰ ਆਏ, ਤਾਂ ਹੀ ਉਹ ਪੈਸਾ ਦੇਵੇਗਾ। ਤੇ ਜੇ ਤੁਸੀਂ ਉਹਨਾਂ ਨੂੰ ਸਾਰਾ ਕੁਝ ਦੇ ਦਿੰਦੇ ਹੋ, ਜੇ ਸਰਕਾਰ ਉਹਨਾਂ ਨੂੰ ਸਾਢੇ ਚਾਰ ਹਜ਼ਾਰ ਰੁਪਇਆ ਪ੍ਰਤੀ ਮਹੀਨਾ ਦੇਣ ਦੇ ਲਈ ਤਿਆਰ ਹੈ, ਫਿਰ ਵੀ ਉਹ ਸਕੂਲ ਨਹੀਂ ਜਾ ਰਹੇ, ਤੇ ਮਤਲਬ ਉਹ ਸਾਢੇ ਚਾਰ ਹਜ਼ਾਰ ਰੁਪਏ ਤੋਂ ਵੱਧ ਕਮਾ ਰਹੇ ਆ। ਤੇ ਤੇ ਉਹ ਥੋੜਾ ਜਿਹਾ ਜਿਹੜਾ ਹੈਗਾ, ਇੱਕ ਛੋਟਾ ਬੱਚਾ ਜਿਹਨੂੰ ਹੁਣ ਸਕੂਲ ਹੋਣਾ ਚਾਹੀਦਾ, ਦੋ ਤਿੰਨ ਬੱਚੇ ਇੱਕ ਪਰਿਵਾਰ ਉਹਨੂੰ ਯੂਜ਼ ਕਰਦਾ ਹੈ, ਖੁਦ ਵੀ ਅ, ਮਾਂ ਪਿਓ ਜੇ ਇਸ ਤਰੀਕੇ ਨਾਲ ਲੱਗ ਜਾਂਦੇ ਆ ਤਾਂ ਉਹ ਆਰਾਮ ਨਾਲ ਤੀਹ ਚਾਲੀ ਪੰਜਾਹ ਹਜ਼ਾਰ ਰੁਪਇਆ, ਲੱਖ ਰੁਪਇਆ ਵੀ ਮਹੀਨੇ ਦੀ ਕਮਾਈ ਜਿਹਦੀ ਹੋ ਗਈ, ਉਹ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਉਹਨਾਂ ਨੇ ਪੜ੍ਹਾਈ ਦੇ ਵੱਲ ਜਾਣਾ ਨਹੀਂ ਤੇ ਦੇਸ਼ ਇਹਦੇ ਨਾਲ ਕਮਜ਼ੋਰ ਹੋ ਜਾਂਦਾ ਹੈ। ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਤੁਸੀਂ ਐਕਚੁਅਲ ਵਿੱਚ ਕਿਸੇ ਦੀ ਹੈਲਪ ਕਰਨੀ ਹੈ ਤਾਂ ਉਹਨੂੰ ਸਕੂਲ ਤੱਕ ਪਹੁੰਚਾਓ, ਉਹ ਉਹ ਵਧੀਆ ਗੱਲ ਹੈਗੀ ਹੈ। ਜੇ ਤੁਸੀਂ ਉਹਦੀ ਐਜੂਕੇਸ਼ਨ ਸਪਾਂਸਰ ਕਰ ਲਿਓ ਉਹ, ਪਰ ਇਸ ਤਰੀਕੇ ਨਾਲ ਅ, ਗੁਬਾਰਾ ਖਰੀਦ ਕੇ, ਉਹ ਸ਼ੀਸ਼ਾ ਸਾਫ਼ ਕਰਵਾ ਕੇ ਦਸ ਰੁਪਇਆ ਪੰਦਰਾਂ ਰੁਪਇਆ ਦੇਣਾ, ਉਹ ਉਹਦੀ ਜ਼ਿੰਦਗੀ ਖਰਾਬ ਕਰ ਦੇਣਾ ਹੈ। ਤਾਂ ਤੁਸੀਂ ਆਪਣੇ ਪੁੰਨ ਦੇ ਵਾਸਤੇ ਕਰਦੇ ਹੋ, ਪਰ ਦੂਜੇ ਦੀ ਜ਼ਿੰਦਗੀ ਖਰਾਬ ਹੋ ਜਾਂਦੀ ਹੈ।